ਜਿਹੜੀ ਲੁਕ ਦਾ ਮਾਮਲਾ ਸਾਹਮਣੇ ਆਇਆ ਹੈ ਕੀ ਇਹ ਪੁਰਾਣਾ ਮਾਮਲਾ 3 ਨੰਬਰ ਇਹ ਕਰੀਬ 7 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ 77510 ਤੇ ਕਿ ਇੱਕ ਵਿਅਕਤੀ ਮੁਕੇਸ਼ ਸੈਣੀ ਜਿਹੜੇ ਦੋ ਭਰਾ ਨੇ ਮੁਕੇਸ਼ ਸੈਣੀ ਤੇ ਰੁਪੇਸ਼ ਸੈਣੀ ਇਹ ਕੋਰੀਅਰ ਦਾ ਕੰਮ ਕਰਦੇ ਨੇ ਇੱਥੇ ਵਕ ਵਕ ਸੁਨਿਆਰਿਆ ਘਰੋਂ ਲੋਕਾਂ ਕੋਲੋਂ ਸੋਨਾ ਇਕੱਠਾ ਕਰਕੇ ਤੇ ਬਾਹਲੀ ਸਟੇਟਾਂ ਦੇ ਵਿੱਚ ਪਾਰਸਲ ਭੇਜਦੇ ਨੇ ਕੋਰੀਅਰ ਦਾ ਕੰਮ ਕਰਦੇ ਨੇ ਤੇ ਇਹਨਾਂ ਨੇ ਦੱਸਿਆ ਕਿ ਕੋ ਮੁਕੇਸ਼ ਸੈਣੀ ਜਿਹੜਾ ਉਹ ਲੜਕਾ ਪੰਜੇ ਗੱਗਾ ਕੋਲੋਂ ਪਾਰਸਲ ਇਕੱਠੇ ਕਰਕੇ ਇੱਕ ਬੈਗ 'ਚ ਪਾ ਕੇ ਲੈ ਕੇ ਜਾ ਰਿਹਾ ਸੀਗਾ ਰਸਤੇ ਵਿੱਚ ਦੋ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ ਉਹਨਾਂ ਨੇ ਇਹਨੂੰ ਧੱਕਾ ਮਾਰ ਕੇ ਤੇਰੇ ਕੋਲੋਂ ਸਮਾਨ ਖੋਲਿਆ ਤੇ ਸਮਾਨ ਖੋ ਕੇ ਲੈ ਗਿਆ ਇਸ ਬੰਦੇ ਨੇ ਉਹਨਾਂ ਨੂੰ ਫਾਲੋ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਉਹ ਬੰਦੇ ਚਕਮਾ ਦੇ ਕੇ ਦੇ ਕੋਲ ਫਰਾਰ ਹੋ ਗਏ ਜੋ ਇਸ ਮਾਮਲੇ ਵਿੱਚ ਅਸੀਂ ਮਾਨਯੋਗ ਕਮਿਸ਼ਨਰ ਆਫ ਪੁਲਿਸ ਉਹਨਾਂ ਦੀ ਹਦਾਇਤਾਂ ਤੇ ਤੇ ਜਿਹੜੇ ADCP ਸਾਡੇ 1 ਨੇ ਸ਼੍ਰੀ ਵਿਸ਼ਾਲ ਜੀ ਉਹਨਾਂ ਦੀ ਹਦਾਇਤ ਤੇ ਅਸੀਂ ਟੀਮਾਂ ਬਣਾਈਆਂ ਨੇ ਅ ਕਕਰੀਬ ਮੈਂ ਮੇਰੇ ਐਸ ਐਚ ਓ ਐਸ ਐਚ ਓ ਸੀਡ ਵਿਜਨ ਐਸ ਐਚ ਓ ਕਤਵਾਲੀ ਏ ਸੀ ਪੀ ਅ ਸੈਂਟਰਲ ਵੀ ਨਾਲ ਐਸ ਪੀ ਸਾਹਿਬ ਵੀ ਮੌਕੇ ਤੇ ਆਏ ਨੇ ਇਹ ਸਾਰੀਆਂ ਟੀਮਾਂ ਬਣਾ ਕੇ ਅਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ ਕੈਮਰ ਖੰਗਾਲਦੇ ਹਨ ਤੋਂ ਇਸ ਮਤ ਵਿੱਚ ਮੁਕਦਮਾ ਦਰਜ ਕਰ ਦਿੱਤਾ ਗਿਆ ਫਰਦਰ ਕਾਰਵਾਈ ਸੀ ਕਰ ਰਹੇ ਸਰ ਗੋਲਡ ਕਿੰਨਾ ਹੈ ਪਤਾ ਲੱਗਾ ਨਹੀਂ ਉਹ ਹਲੇ ਉਹਨਾਂ ਨੂੰ ਆਪ ਨੂੰ ਖੁਦ ਨਹੀਂ ਪਤਾ ਕਿੰਨਾ ਗੋਲਡ ਸੀਗਾ ਉਹਨਾਂ ਨੇ ਦੱਸਿਆ ਕਿ ਪੰਜ ਤੋਂ 6 ਲੋਕਾਂ ਕੋਲ ਲੈ ਕੇ ਆਏ ਸੀ ਕਿ ਭਾਰਤ ਦੇ ਛੋਟੇ ਛੋਟੇ ਤੋ ਉਹ ਕੈਲਕੂਲੇਟ ਕਰਕੇ ਦੱਸਣਗੇ ਸਾਹਿਬ ਸਰ ਜਿਹੜੇ ਲੋਕ ਲੁੱਟਣ ਆਏ ਸੀ ਉਹ ਕਿੰਨੇ ਲੋਕ ਸੀ ਤੇ ਕਿਹੜੀ ਜਗ੍ਹਾ ਤੇ ਵਾਰਦਾਤ ਆ ਦੋ ਜਨੇ ਲੁੱਟਣ ਆਏ ਸੀਗੇ ਤੇ ਇਹ ਪਾਰ ਪ੍ਰਾਗ ਦਾਸ ਚੌਂਕ ਤੋਂ ਜਰੋਂ ਅੱਗੇ ਜਾਓ ਉੱਥੇ ਕਰਕੇ ਇਹ ਹਾਸਾ ਹੋਇਆ ਇਹ ਪੈਦਲ ਸੀ ਉਹ ਨਹੀਂ ਜਿਹੜੇ ਜਿਹੜਾ ਮੁੱਦਾ ਹੀ ਹੈ ਕੰਪਲੇਂਟਡ ਹੈ ਇਹ ਵੀ ਇਹ ਐਕਟਿਵਤਾ ਸੀਗਾ ਤੇ ਜਿਹੜੇ ਲੁੱਟਮ ਆਏ ਸੀ ਉਹ ਦੋ ਦੋ ਜਨੇ ਮੋਟਰਸਾਈਕਲ ਤੇ ਸੀ ਕੀ ਲੱਗਦਾ ਕਿ ਰੇਕੀ ਕਿੱਪੀ ਜਾ ਰਹੀ ਸੀ ਪਿੰਡਾਂ ਦੀ ਕਹਿ ਸਕਦੇ ਹਾਂ ਰੇਕੀ ਹੋ ਸਕਦੀ ਕੀਤੀ ਹੋਵੇ ਉਹਨਾਂ ਨੇ ਸਰ ਰੂਮਰ ਇਹ ਆ ਕਿ 3 ਕਿਲੋ ਦੇ ਕਰੀਬ 골ਡ ਸੀ ਕੀ ਐ ਨਹੀਂ ਨਹੀਂ ਸਾਨੂੰ ਨਹੀਂ ਪਤਾ ਕੋਈ ਰੂਮਰ ਨਹੀਂ ਸਾਨੂੰ ਕਿਸੇ ਨੇ ਕਿਹਾ 3 ਕਿਲੋ ਸਾਨੂੰ ਉਹਨਾਂ ਨੇ ਇਹ ਹੀ ਕਿਹਾ ਕਿ ਅਸੀਂ ਸਾਰਾ ਚੈੱਕ ਕਰਕੇ ਦੇਖ ਕੇ ਦੱਸਾਂਗੇ ਤੁਹਾਨੂੰ ਸੀਸੀਟੀਵੀ ਵੀ ਸਾਹਮਣੇ ਆਈ ਹਾਂ ਚਲਦੀ ਹੈ ਜੀ ਸੀਸੀਟੀਵੀ ਕੈਮਰਸ ਕਾਫੀ ਦੇਖੇ ਆਪਾਂ ਫੁਟੇਜ ਆਈ ਹੈ ਸਾਨੂੰ ਅਸੀਂ ਉੱਤੇ ਕੰਮ ਕਰ ਰਹੇ ਹਾਂ